ਲੈ ਵੀ ਮਿੱਤਰੋ, ਆ ਗਏ ਆਪਾਂ ਡੱਬਵਾਲੀ ਮੰਡੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ, ਆਪਣਾ ਚੈਨਲ ਆ YOUTUBER WIRRING। ਦੇਖੋ ਡੱਬਵਾਲੀ ਮੰਡੀ ਦੇ ਪਸ਼ੂ ਦੀ ਵੈਸੇ ਜੇ ਆਪਾਂ ਗੱਲ ਕਰੀਏ ਤਾਂ ਗਾਈਆਂ ਦੀ ਮੰਡੀ ਦੇ ਮੁਤਾਬਕ ਜਿਵੇਂ ਰੇਟ ਰੂਟ ਪੁੱਛੇ ਆ ਤਾਂ ਤੇਜ਼ੀ ਆ ਅੱਗੇ ਨਾਲੋਂ ਗਾਂ ਦੇ ਵਿੱਚ, ਜਾਣੀ ਆਪਾਂ ਤੇਜ਼ੀ ਕਹਿ ਸਕਦੇ ਹਾਂ, ਬਾਜ਼ਾਰ ਚੱਲਿਆ ਅੱਗੇ ਨਾਲੋਂ ਤੇਜ਼ ਆ, ਕਿਉਂਕਿ ਪਸ਼ੂਆਂ ਦੇ ਮੁਤਾਬਕ ਭਾਦੋ ਅਠਾਰਾਂ ਉੱਨੀ ਹੋ ਚੱਲੀ ਆ। ਭਾਦੋ ਤੋਂ ਬਾਅਦ ਚ ਅੱਸੂ ਦੇ ਵਿੱਚ ਤਾਂ ਕੇ ਤਾਂ ਪਸ਼ੂ ਰੰਗ ਫੜ ਹੀ ਜਾਂਦੇ ਬਾਈ। ਡੱਬਵਾਲੀ ਚ ਮੰਡੀ ਚ ਪਸ਼ੂ ਵਾਹਵਾ ਆਏ, ਚੰਗੇ ਆਏ ਆ। ਆ ਉਹਦਾ ਰੇਟ ਪੁੱਛ ਫਿਰ। ਕੀ ਕੀ ਮੁੱਲ ਕੀਤਾ ਇਹਦਾ? ਜਿਹੜੀ ਗਾਂ ਆਪਾਂ ਤੁਹਾਨੂੰ ਦਿਖਾਈ ਦਾ ਪਚਵੰਜਾ ਹਜ਼ਾਰ ਰੁਪਈਆ ਮੁੱਲ ਕੀਤਾ ਸੀ, ਗੱਭਣ ਗਾਂ ਸੀ। ਬਾਕੀ ਤੁਸੀਂ ਦੇਖੋ ਵੀ ਕਿਵੇਂ ਲੱਗਦਾ ਹਨਾ, ਸਾਰੇ ਤੁਸੀਂ ਸਿਆਣੇ ਵੱਡੇ ਆ। ਤੇ ਆਪਣੇ ਚੈਨਲ ਤੇ ਵੀਡੀਓ ਥੋੜ੍ਹਾ ਜਿਹਾ ਟਾਈਮ ਬਾਅਦ ਅਪਲੋਡ ਹੋਣ ਲੱਗੀ ਆ। ਇਹਦਾ ਕੀ ਮੁੱਲ ਆ?
ਇਹਦੀ ਨਹੀਂ ਕੀ ਇਹ।
ਇਹਦੀ ਨਹੀਂ
ਆਇਆ ਤੇਰਾ।
ਹੈ ਨੀਗਾ ਕੋਈ ਇੱਥੇ, ਹੈ ਨੀਗਾ ਇੱਥੇ ਕੋਈ।
ਹੁਣ ਤੂੰ ਕੀ ਲੱਛਣ ਜੇ ਵੜ ਲਿਆ ਯਾਰ।
ਦੇਖੋ ਗਰਾਂ ਦੀ ਗਾਂ ਦੇ ਉੱਤੇ ਲੱਗੀ ਭੀੜ, ਦੇਖੋ ਕਿਵੇਂ ਆ।
ਕੋਈ ਨਹੀਂ, ਮੰਗਣਾ ਤਾਂ ਮੰਗਣਾ ਹੀ ਆ। ਮੰਗਣੀ ਬਾਈ ਦੀ ਚੀਜ਼ ਉਹਦੀ ਚੀਜ਼ ਆ ਬਾਈ।
ਕੀ ਮੁੱਲ ਮੰਗਿਆ ਇਹਦਾ?
ਪੈਂਤੀ ਦੀ
ਮੁੱਲ ਚਾਲੀ ਤੇ ਪੈਂਤੀ ਹਜ਼ਾਰ ਦੀ ਕਹਿੰਦੇ ਹਾਂ ਨਾ ਕਰਨੀ ਆ। ਬਾਕੀ ਤੁਸੀਂ ਦੇਖ ਲਓ, ਸੁਭਾਅ ਤੁਹਾਡੇ ਸਾਹਮਣੇ ਆ ਤੇ ਗੱਭਣ ਵਹਿੜ ਆ। ਬਾਕੀ ਤੁਸੀਂ ਆਪ ਦੇਖ ਲਓ ਵੀ ਚਾਲੀ ਮੰਗ ਕੇ ਪੈਂਤੀ ਦੀ ਹਾਂ ਨਾ ਕੀਤੀ ਆ। ਬਾਕੀ ਤੁਹਾਨੂੰ ਹੋਰ ਵੀ ਵਹਿੜਾਂ ਆਪਾਂ
ਕੀ ਪਤਾ ਕਿਵੇਂ ਨਿਬੜੂ ਭਾਈ।
ਦਿਖਾਵਾਂਗੇ ਤੇ ਆਪਣੇ ਚੈਨਲ ਨਾਲ ਬਣੇ ਰਹੋ ਜੇ। ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਸ਼ੁਰੂ ਕਰ ਦਿਆ ਕਰੋ ਵੀਡੀਓ ਨੱਪ ਕੇ। ਕਿਰਾ ਆਪਾਂ ਉਹਦਾ ਹੀ ਦੇਖਦੇ ਹਾਂ ਕੀ ਬਣਦਾ, ਕਿੰਨੇ ਦਾ ਕੀ ਹਿਸਾਬ ਕਿਤਾਬ ਆ।
ਆਹੇ ਮਾੜੀ ਜੀ ਥੱਕ ਜਾਂਦੀਆਂ ਇਹਦੀ ਚੀਜ਼ਾਂ।
ਉਹਦੇ ਕਹਿਣਗੇ ਕਿਹੜਾ ਮਾਡਲ ਆ, ਪਹਿਲਾ ਸੂਆ ਕਿ ਦੂਜਾ?
ਗੱਬਣ ਆ ਨਾ?
ਗੱਬਣ ਹੋ ਭਰਾਵਾ।
ਅੱਜ ਕੱਲ੍ਹ ਮੰਡੀ 'ਚ ਨਹੀਂ ਪਤਾ ਲੱਗਦਾ ਭਰਾ ਮੇਰਿਆ। ਜਾਤ ਬਰੀਡ ਦੀ ਠੀਕ ਹੈ ਯਾਰ ਗਾਂ, ਥੋੜੀ ਜਿਹੀ ਕੱਚੀ ਆ।
ਕੱਟੀ ਜੀ। ਖਾਣਾ ਪੁੱਛ ਆ ਬਾਈ ਲਈ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆਪਾਂ, ਠੀਕ ਹੈ ਜੀ। ਦਿਖਾਉਣੇ ਅੱਗੇ ਚੱਲ ਕੇ ਹੋਰ ਤੁਹਾਨੂੰ, ਉਦੋਂ ਤੱਕ ਬਣੇ ਰਹੋ ਚੈਨਲ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।